ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ। ਅੱਜ ਗੱਲ ਕਰਾਂਗੇ ਜੀ ਆਪਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ Bikram Singh Majithia ਤੇ ਦੂਸਰੇ ਪਾਸੇ ਸੁਖਪਾਲ ਸਿੰਘ ਖਹਿਰਾ ਦੀ। ਹਾਲਾਂਕਿ ਤੁਹਾਨੂੰ ਪਤਾ ਹੈ ਕਿ Bikram Singh Majithia ਨੂੰ ਜਿਹੜਾ ਹੈ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜਾ ਹੈ ਕਾਫੀ ਨੇਤਾਵਾਂ ਵੱਲੋਂ ਜਿਹੜਾ ਹੈ Bikram Singh Majithia ਦੇ ਹੱਕ ਦੇ ਵਿੱਚ ਬਿਆਨ ਨਿਕਲ ਕੇ ਸਾਹਮਣੇ ਆਇਆ ਸੀ। ਉਸ ਟਾਈਮ ਕਾਫੀ ਜਿਹੜੇ ਨੇ ਨੇਤਾਵਾਂ ਵੱਲੋਂ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ Bikram Singh Majithia ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਉਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਵੀ ਨਾਮ ਪਹਿਲੇ ਆਧਾਰ ਤੇ ਸੀ। ਉਸੇ ਤਰ੍ਹਾਂ ਜੇਕਰ ਗੱਲ ਕਰੀਏ ਤਾਂ ਹੁਣ Sukhpal Singh khaira ਜਿਹੜੇ ਨੇ ਲਗਾਤਾਰ ਬਣੇ ਹੋਏ ਨੇ ਸੋਸ਼ਲ ਮੀਡੀਆ ਤੇ ਕਿ ਮੇਰੇ ਤੇ ਜਿਹੜਾ ਹੈ ਫਿਰ ਆਮ ਆਦਮੀ ਪਾਰਟੀ ਜਿਹੜੀ ਹੈ ਦਿੱਲੀ ਬੈਠੇ ਹੋਏ ਲੋਕ ਵਿਜੀਲੈਂਸ ਦੌਰਾਨ ਦੌਰਾਨ ਮੇਰੇ ਉੱਤੇ ਵੱਡੀ ਕਾਰਵਾਈ ਕਰ ਸਕਦੇ ਨੇ, ਜਿਸ ਤਰੀਕੇ ਨਾਲ Bikram Singh Majithia ਦੇ ਉੱਤੇ ਹੋਈ ਹੈ। ਹਾਲਾਂਕਿ Bikram Singh Majithia ਦੇ ਖਿਲਾਫ ਕਾਫੀ ਜਿਹੜੇ ਨੇ ਸਬੂਤ ਵੀ ਪੇਸ਼ ਕੀਤੇ ਗਏ ਨੇ, ਦਲੀਲਾਂ, ਅਪੀਲਾਂ ਜੇਕਰ ਕਰੀਏ ਤਾਂ ਗੱਲ ਕਰੀਏ ਤਾਂ ਕਾਫੀ ਲੰਮੇ ਸਮੇਂ ਤੋਂ ਜਿਹੜੇ ਹੈ ਆਮਦਨ ਤੋਂ ਵੱਧ ਕੇਸ ਦੇ ਵਿੱਚ Bikram Singh Majithia ਨਿਆਂ ਹਿਰਾਸਤ ਦੇ ਵਿੱਚ ਬੰਦ ਨੇ। ਤੇ ਦੂਸਰੇ ਪਾਸੇ ਹੁਣ Sukhpal Singh khaira ਜਿਹੜੇ ਨੇ ਲਗਾਤਾਰ ਇਹ ਬਿਆਨ ਦਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੇ ਨੇ ਦਿੱਲੀ ਲੋਬੀ ਵਾਲੇ, ਯਾਨੀ ਕਿ ਦਿੱਲੀ ਤੇ ਬੈਠੀ ਆਮ ਆਦਮੀ ਪਾਰਟੀ, ਸਿੱਧੇ ਸ਼ਬਦਾਂ 'ਚ ਕਹੀਏ ਕਿ ਜਿਹੜੇ ਨੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਵੱਲੋਂ ਉਹਨਾਂ ਉੱਤੇ ਜਿਹੜੇ ਨੇ ਤੰਜ ਕੱਸੇ ਗਏ ਨੇ ਕਿ ਇਹਨਾਂ ਵੱਲੋਂ ਜਿਹੜੇ ਹੈ ਇੱਕ ਆਪਣੀ ਟੀਮ ਬਣਾਈ ਗਈ ਹੈ, ਜਿਹੜੀ ਟੀਮ ਪੰਜਾਬ ਦੇ ਲੋਕਾਂ ਨੂੰ ਤੇ ਦੂਸਰੇ ਪਾਸੇ ਪੰਜਾਬ ਦੇ ਜਿਹੜੇ ਨੇਤਾ ਨੇ ਕਾਂਗਰਸ ਪਾਰਟੀ ਦੇ ਹੋਣ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੋਣ, ਉਹਨਾਂ ਉੱਤੇ ਜਿਹੜੇ ਨੇ ਝੂਠੇ ਇਲਜ਼ਾਮ ਬਣਾ ਕੇ ਉਹਨਾਂ ਨੂੰ ਜਿਹੜਾ ਹੈ ਫਸਾ ਰਹੀ ਹੈ ਭ੍ਰਿਸ਼ਟਾਚਾਰੀ ਦੇ ਮਾਮਲੇ ਦੇ ਵਿੱਚ, ਜਿਸ ਤਰੀਕੇ ਦੇ ਨਾਲ Bikram Singh Majithia ਨੂੰ ਫਸਾਇਆ ਹੈ। ਤਾਂ ਉਸ ਟਾਈਮ ਜਿਹੜਾ ਹੈ Bikram Singh Majithia ਦੇ ਹੱਕ 'ਚ ਕਾਫੀ ਲੋਕ ਆਏ ਸੀ, ਤਾਂ ਉਸੇ ਤਰ੍ਹਾਂ ਜਿਹੜੀ ਹੈ ਭਾਜੀ ਮੋੜ ਦਿੱਤੀ ਗਈ ਹੈ Bikram Singh Majithia ਦੀ ਧਰਮ ਪਤਨੀ ਗਨੀਵ ਕੌਰ ਵੱਲੋਂ, ਜਿੱਥੇ ਸੋਸ਼ਲ ਮੀਡੀਆ ਤੇ ਲਗਾਤਾਰ Sukhpal Singh khaira ਪੋਸਟਾਂ ਪਾ ਰਹੇ ਨੇ ਕਿ ਮੇਰੇ ਉੱਤੇ ਜਿਹੜਾ ਹੈ ਵਿਜੀਲੈਂਸ ਵੱਲੋਂ ਜਿਹੜੇ ਨੇ ਆਮ ਆਦਮੀ ਪਾਰਟੀ ਮੈਨੂੰ ਦੁਬਾਰਾ ਤੋਂ ਫਿਰ ਫਰੋਲੇਗੀ, ਘਸੋੜੇਗੀ, ਹੋ ਸਕਦਾ ਕਿ ਮੇਰੇ ਉੱਤੇ ਵੱਡਾ ਕੇਸ ਵੀ ਦਰਜ ਕੀਤਾ ਜਾਵੇ। ਤਾਂ ਗਨੀਵ ਕੌਰ ਜਿਹੜੇ ਨੇ ਕਾਊਂਟਰ ਪੋਸਟ ਪਾ ਕੇ ਇੱਕ ਸਮਰਥਕ ਦਿਖਾ ਰਹੇ ਨੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ।
ਕੀ ਕਹਿ ਰਹੇ ਨੇ ਗਨੀਵ ਕੌਰ? ਉਹਨਾਂ ਨੇ ਲਿਖਿਆ ਕਿ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਰਾਹੀਂ ਚੱਲਦੀ ਆਪ ਸਰਕਾਰ ਅਤੇ ਭਗਵੰਤ ਮਾਨ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਉਸਦੀ ਆਵਾਜ਼ ਨੂੰ ਦਬਾਉਂਦੇ ਹਨ। ਉਹਨਾਂ ਨੇ ਕਿਹਾ, ਜਿਵੇਂ ਬਿਕਰਮ ਸਿੰਘ ਦੇ ਉੱਤੇ ਝੂਠੇ ਪਰਚੇ ਕਰਵਾ ਕੇ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਬਿਕਰਮ ਸਿੰਘ ਮਜੀਠੀਆ ਦਬਣ ਵਾਲੇ ਨਹੀਂ ਹਨ। ਉਸੇ ਤਰ੍ਹਾਂ ਹੀ ਕਾਂਗਰਸ ਨੇਤਾ ਸੁਖਪਾਲ ਸਿੰਘ ਖਹਿਰਾ ਨੂੰ ਵੀ ਦਿੱਲੀ ਨੇਤਾ ਅਰਵਿੰਦ ਕੇਜਰੀਵਾਲ ਨੇ ਝੂਠੇ ਪਰਚੇ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਜਿਸ ਵਿੱਚ ਮੈਂ ਨਿਖੇਧੀ ਕਰਦੀ ਹਾਂ। ਉਹਨਾਂ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਇਹ ਕਾਰਵਾਈ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਖਿਲਾਫ ਆਵਾਜ਼ ਚੁੱਕਣ ਤੇ ਹੋ ਰਹੀ ਹੈ। ਦਿੱਲੀ ਦੇ ਲੀਡਰ ਪੰਜਾਬ ਦੇ ਹੱਕਾਂ ਲਈ ਆਵਾਜ਼ ਉਠਾਉਣਾ ਤੇ ਨੇਤਾਵਾਂ ਖਿਲਾਫ ਵਿਜੀਲੈਂਸ ਦਾ ਦੁਰਉਪਯੋਗ ਕਰ ਰਹੇ ਹਨ। ਪੰਜਾਬ ਲਈ ਆਵਾਜ਼ ਬੁਲੰਦ ਕਰਨ ਵਾਲਿਆਂ ਨੂੰ ਖੁਆਰ ਕੀਤਾ ਜਾ ਰਿਹਾ ਹੈ। ਬਿਨਾਂ ਕਿਸੇ ਕਸੂਰ ਦੇ ਪੰਜਾਬ ਆਵਾਜ਼ ਚੁੱਕਣ ਵਾਲਿਆਂ ਦੇ ਪਰਿਵਾਰਾਂ ਤੇ ਬੱਚਿਆਂ ਤੱਕ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਦਾ ਸਿਆਸੀਕਰਨ ਇੱਥੋਂ ਤੱਕ ਹੋ ਗਿਆ ਹੈ ਕਿ ਕੁਝ ਚੁਣਿੰਦਾ ਅਫਸਰ ਵੀ ਆਪਣੀ ਸੇਵਾਵਾਂ ਭੁੱਲ ਚੁੱਕੇ ਹਨ ਤੇ ਜਿਹੜੇ ਨੇ ਵਿਰੋਧੀ ਧਿਰ ਨੇਤਾਵਾਂ ਖਿਲਾਫ ਕਾਰਵਾਈ ਕਰ ਰਹੇ ਹਨ। ਪੰਜਾਬੀ ਨਾ ਕਦੇ ਝੁਕੇ ਸੀ, ਨਾ ਹੀ ਝੁਕਣਗੇ। ਪੰਜਾਬ, ਪੰਜਾਬੀ ਅਤੇ ਪੰਜਾਬੀਆਂ ਦੀ ਲੜਾਈ ਜਾਰੀ ਰਹੇਗੀ। ਹਿੰਮਤ, ਦਲੇਰੀ, ਕੁਰਬਾਨੀ ਵਾਲੇ ਪੰਜਾਬੀ ਹੱਕਾਂ ਲਈ ਲੜਦੇ ਹਨ, ਅੱਗੇ ਵੀ ਗੁਰੂ ਸਾਹਿਬਾਨ ਦੀ ਕਿਰਪਾ ਨਾਲ ਲੜਦੇ ਰਹਿਣਗੇ। ਦਿੱਲੀ ਵਾਲਿਆਂ ਨੂੰ ਭਜਾਓ ਤੇ ਪੰਜਾਬ ਬਚਾਓ, ਗਨੀਵ ਕੌਰ। ਇਹ ਗਨੀਵ ਕੌਰ ਮਜੀਠੀਆ ਦਾ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ, ਜਿਹੜੇ ਉਹ ਕਹਿ ਰਹੇ ਨੇ ਕਿ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਵੀ ਜਿਹੜੇ ਨੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ। ਜਦੋਂ ਬਿਕਰਮ ਸਿੰਘ ਮਜੀਠੀਆ ਜੇਲ੍ਹ 'ਚ ਗਏ ਸੀ, ਉਦੋਂ ਸੁਖਪਾਲ ਸਿੰਘ ਖਹਿਰਾ ਵੀ ਜਿਹੜਾ ਹੈ ਆਏ ਸੀ ਹੱਕ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ, ਤੇ ਦੂਸਰੇ ਪਾਸੇ ਹੁਣ ਜਿਹੜਾ ਹੈ ਗਨੀਵ ਕੌਰ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ, ਹੁਣ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਆ ਕੇ ਬੋਲ ਰਹੇ ਨੇ। ਧੰਨਵਾਦ।